ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਹੋਏ ਹਾਂ ਜੀ ਪਿੰਡ ਖੂਨੀ ਮਾਜਰਾ ਲੰਗਰ ਤਿਆਰ ਕਰਨ ਬਾਬਾ ਪੀਰ ਬਾਦਸ਼ਾਹ ਦੇ, ਠੀਕ ਹੈ ਜੀ। ਉਹ ਸਾਹਮਣੇ ਬਾਬਾ ਪੀਰ ਬਾਦਸ਼ਾਹ ਦੀ ਦਰਗਾਹ ਏ। ਕੜੀ ਚੌਲ ਤੇ ਨਿਆਜ਼। ਇੱਧਰ ਆਪਣਾ ਜੋਨੀ ਸਿੰਘ ਮਾਸਟਰ ਲੱਗਿਆ ਹੋਇਆ ਕੜੀ ਦਾ ਮਸਾਲਾ ਬਣਾਉਣ। ਕਰਿਆਨਾ ਪਿਆ ਜੀ ਇੱਧਰ। ਜੋਨੀ ਸ਼ਰਮ ਕੇ ਇੱਧਰ ਨੂੰ ਘੁੰਮ ਗਿਆ। ਪੰਨੀ ਹੱਸ ਕੇ ਦਿਖਾਈ ਵੀ ਮਾੜਾ ਜਿਹਾ। ਤੇ ਲਓ ਜੀ, ਉੱਧਰ ਵੀਰ ਪਰਵਿੰਦਰ ਸਿੰਘ ਲੱਗਿਆ ਹੋਇਆ ਆਪਣਾ ਮਸਾਲਾ ਭੁੰਨਣ ਕੜੀ ਦਾ। ਇੱਧਰ ਚੌਲਾਂ ਵਾਸਤੇ ਪਾਣੀ ਰੱਖਿਆ ਹੋਇਆ ਜੀ। ਤੇ ਆਪਾਂ ਕੱਢ ਰਹੇ ਹਾਂ ਜੀ ਕੜੀ ਵਾਸਤੇ ਪਕੌੜੇ, ਠੀਕ ਆ ਜੀ। ਇੱਧਰ ਆਹ ਦੇਖੋ ਕਿੰਨੇ ਵਧੀਆ ਪਕੌੜੇ ਕੱਢਤੇ ਆਪਾਂ ਨੇ ਕੜੀ ਵਾਸਤੇ। ਆ ਲਓ ਜੀ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਇੱਧਰ ਕੜੀ ਦਾ ਬੇਸਣ ਜਿਹੜਾ ਉਹ ਘੋਲ ਕੇ ਜੀ ਇਮਲੀ ਛਾਣੀ ਜਾ ਰਹੀ ਹੈ ਜੀ ਕੜੀ ਵਾਸਤੇ। ਇੱਧਰ ਕੋਕੀ ਵੀਰ ਖੜਾ ਆਪਣਾ। ਤੇ ਲਓ ਜੀ, ਇੱਧਰ ਬਦਾਮ ਕੱਟੇ ਜਾ ਰਹੇ ਆ ਜੀ ਨਿਆਜ਼ ਵਾਸਤੇ। ਆਪਣਾ ਗੁਰੀ ਵੀਰ ਟੀਮ ਮੈਂਬਰ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਾਬਾ ਜੀ ਦੀ ਦਰਗਾਹ ਬਹੁਤ ਸੋਹਣੀ ਬਣਾਈ ਹੋਈ ਵੀਰਾਂ ਨੇ। ਪਿੰਡ ਖੂਨੀ ਮਾਜਰਾ ਟੈਕਨੀਕਲ ਕਾਲਜ ਦੇ ਅੰਦਰ ਇਹ ਦਰਗਾਹ ਹੈ ਜੀ। ਬਹੁਤ ਸੋਹਣੀ ਦਰਗਾਹ ਹੈ। ਸੋ ਜਿਹੜੇ ਸੇਵਾਦਾਰ ਹੈ ਉਹ ਹੈਗੇ ਪਿੰਡ ਖੂਨੀ ਮਾਜਰੇ ਦੇ ਵੀਰ ਆਪਣੇ, ਜਿਨ੍ਹਾਂ ਨੇ ਆਪਾਂ ਨੂੰ ਲੰਗਰ 'ਤੇ ਬੁਲਾਇਆ। ਤੇ ਇੱਧਰ ਧੂਣਾ ਆ ਗਿਆ ਜੀ ਤੇ ਉਹ ਪਿੱਛੇ ਟੈਂਟ ਲੱਗਿਆ ਵਾ ਜੀ ਲੰਗਰ ਛਕਾਉਣ ਵਾਸਤੇ। ਸੋ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਅਸੀਂ ਜਾਂਦੇ ਰਹਿੰਦੇ ਹਾਂ ਲੰਗਰ ਬਣਾਉਣ ਆਲੇ ਦੁਆਲੇ ਇੱਦਾਂ ਦੀਆਂ ਦਰਗਾਹਾਂ 'ਤੇ। ਸੋ ਮੈਨੂੰ ਆਵਾਜ਼ ਇੱਥੇ ਥੋੜ੍ਹੀ ਜਿਹੀ ਬੰਦ ਕਰਨੀ ਪਈ, ਠੀਕ ਹੈ ਜੀ, ਬੈਕਗਰਾਉਂਡ, ਕਿਉਂਕਿ ਇੱਥੇ ਗਾਣੇ ਲੱਗੇ ਹੋਏ ਸੀ, ਜੇ ਵਿੱਚ ਆ ਜਾਂਦੇ ਤਾਂ ਕਾਪੀਰਾਈਟ ਆ ਜਾਂਦਾ ਏ। ਅਤੇ ਇੱਧਰ ਮਾਈ ਦੀ ਬਣਾਈ ਹੋਈ ਹੈ ਜੀ ਸਥਾਨ। ਆਹ ਦੇਖੋ ਜੀ ਕਿੰਨੀ ਸੋਹਣੀ ਦਰਗਾਹ ਹੈ ਪੀਰ ਬਾਦਸ਼ਾਹ ਦੀ। ਅਤੇ ਇੱਧਰ ਧਨੀਆ ਆ ਗਿਆ ਜੀ ਕੜੀ ਵਾਸਤੇ, ਠੀਕ ਹੈ ਜੀ। ਲਓ ਜੀ, ਇੱਧਰ ਨਿਆਜ਼ ਬਣ ਚੁੱਕੀ ਆ ਭੋਗ। ਤੇ ਇੱਧਰ ਜੀਰਾ ਰਾਈਸ ਵੀ ਬਣ ਚੁੱਕੇ ਆ ਜੀ ਆਪਣੇ। ਚੌਲ ਦੇਖ ਲਓ ਕਿੰਨੇ ਵਧੀਆ ਬਣੇ ਆ ਜੀ ਇਕੱਲੇ ਇਕੱਲੇ। ਤੇ ਇੱਧਰ ਦੂਜਾ ਘਾਣਾ ਨਿਆਜ਼ ਦਾ ਰੱਖਿਆ ਹੋਇਆ ਜੀ ਇੱਕੀ ਕਿੱਲੋ ਦਾ। ਗੁਰੀ ਬਾਈ ਚਾਹ ਬਣਾ ਰਿਹਾ ਜੀ ਇੱਧਰ ਸੰਗਤਾਂ ਵਾਸਤੇ। ਚਾਹ ਪੱਤੀ ਆ ਦੇ ਪਈ, ਉਹ ਦੇਖ ਇਲਾਇਚੀ ਟਾਟਾ ਕਿੰਨੀ।
ਤੇ ਲਓ ਜੀ, ਇੱਕ ਘਾਣਾ ਕੜੀ ਦਾ ਆਪਾਂ ਨੇ ਕੱਢਤਾ ਜੀ, ਕੜਾਹੇ ਦੇ ਵਿੱਚ ਪਿਆ ਏ। ਇੱਕ ਕੜਾਹਾ ਵਿਹਲਾ ਕਰਤਿਆ, ਠੀਕ ਹੈ ਜੀ, ਧੋਤਾ, ਇੱਕ ਘਾਣਾ ਇਹ ਚੋਂ ਕੱਢ ਤਿਆ, ਉਹ ਟਾਪੇ ਦੋ ਭਰ ਕੇ ਰੱਖਤੇ, ਠੀਕ ਹੈ ਜੀ।
ਘਾਣਾ ਉਹ ਪਿਆ ਵਾ ਨਾ।
ਹਾਂ ਜੀ। ਤੇ ਲਓ ਜੀ, ਇੱਕ ਕੜਾਹਾ ਆਪਾਂ ਨੇ ਇੱਧਰ ਰੈਡੀ ਕਰਕੇ ਰੱਖਤਾ ਜੀ, ਕੜੀ ਪਕੌੜਾ, ਕਲਰ ਚੈੱਕ ਕਰ ਲਓ। ਤੇ ਲਓ ਜੀ, ਚੌਲ ਬਣਾ ਬਣਾ ਕੇ ਰੱਖ ਰਹੇ ਆ, ਠੀਕ ਹੈ ਜੀ। ਆ ਦੇਖੋ ਕਿੰਨਾ ਸੋਹਣਾ ਜੁਗਾੜ ਬਣਾਇਆ ਵਾ ਬਾਈ ਨੇ ਟਾਈਲਾਂ ਲਾ ਕੇ, ਠੀਕ ਹੈ ਜੀ। ਤੇ ਚੌਲ ਬਣਾ ਬਣਾ ਕੇ ਰੱਖ ਰਹੇ ਆ ਇਹਦੇ ਉੱਪਰ ਸਾਰੀ। ਠੀਕ ਹੈ ਜੀ, ਬਹੁਤ ਸੋਹਣਾ ਜੁਗਾੜ ਕਰਿਆ ਵਾ ਟਾਈਲਾਂ ਲਾ ਕੇ, ਠੀਕ ਹੈ ਜੀ। ਐਨ ਟਾਈਲਾਂ ਧੋ ਕੇ ਉੱਪਰ ਚੌਲ ਲਾਓ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਇਦਾਂ ਕਰਦੇ ਆ ਜੀ ਅਸੀਂ ਕੰਮ, ਠੀਕ ਹੈ ਜੀ, ਲੰਗਰਾਂ ਦੇ ਵਿੱਚ। ਤੇ ਲਓ ਜੀ, ਇੱਕ ਕੜਾਹਾ ਹੋਰ ਰੱਖ ਦਿੱਤਾ ਕੜੀ ਦਾ, ਠੀਕ ਹੈ ਜੀ। ਆਪਣਾ ਪਰਵਿੰਦਰ ਬਾਈ ਲੱਗਿਆ ਵਾ। ਲਓ ਜੀ, ਅਸੀਂ ਦੋ ਕੜਾਹੇ ਤਾਰ ਦਿੱਤੇ ਆ ਜੀ, ਤੀਆ ਕੜਾਹਾ ਰੱਖਿਆ ਹੋਇਆ। ਇਸ ਕੜਾਹੇ ਤੋਂ ਬਾਅਦ ਫ੍ਰੀ ਆ ਜੀ ਫਿਰ।
ਕੰਮ ਚੱਲੇ।